ਹੁਸ਼ਿਆਰਪੁਰ ਦੇ ਮਾਹਿਲਪੁਰ ਬਲਾਕ ਅਦੀਨਪੰਦੇ ਪਿੰਡ ਪੀਪੜ ਦੇ ਸਰਹਾਲਾ ਕਲਾ ਦੀ ਹੈ ਜਿੱਥੋਂ ਦਾ 24 ਸਾਲਾ ਨੌਜਵਾਨ 4 ਸਾਲ ਪਹਿਲਾਂ ਚੰਗੀ ਰੋਜੀ ਰੋਟੀ ਕਮਾਉਣ ਅਤੇ ਘਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ ਪਰ 3 ਮਹੀਨੇ ਬਾਅਦ ਉਸ ਦੀ ਮੌਤ ਹੋ ਗਈ ਵਿਦੇਸ਼ ਜਾਣਾ ਹੋਇਆ ਉਸ ਨੂੰ ਅਬੂਦਾਬੀ ਪੁਲਿਸ ਨੇ ਪਾਕਿਸਤਾਨ ਵਿਅਕਤੀ ਦੇ ਕਤਲ ਦੇ ਮਾਮਲੇ 'ਚ ਉਸ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਵਿਦੇਸ਼ ਤੋਂ ਉਸ ਦੇ ਬੇਟੇ ਦੇ ਫੋਨ ਨੇ ਮਾਪਿਆਂ ਨੂੰ ਹਿਲਾ ਕੇ ਰੱਖ ਦਿੱਤਾ ਕਿਉਂਕਿ ਇਹ ਫੋਨ ਜੇਲ੍ਹ ਵਿੱਚ ਬੰਦ ਤਿਲਕਰਾਸ ਦੇ ਪੁੱਤਰ ਚਰਨਜੀਤ ਸਿੰਘ ਵਾਸੀ ਦਾ ਸੀ ਪਰਿਵਾਰ ਨੂੰ ਕਿਹਾ ਗਿਆ ਸੀ ਉਸ ਨੂੰ ਦੁਬਈ ਵਿੱਚ ਗੋਲੀ ਮਾਰਨ ਦੇ ਹੁਕਮ ਦਿੱਤੇ ਗਏ ਸਨ ਜਿਸ ਤੋਂ ਬਾਅਦ ਪਰਿਵਾਰ ਦੇ ਦੁੱਖ ਦਾ ਪਹਾੜ ਡਿੱਗ ਪਿਆ ਅਤੇ ਪਰਿਵਾਰ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਨਾਲ ਨਾਲ ਸਮਾਜ ਸੇਵੀਆਂ ਨੂੰ ਆਪਣੇ ਪੁੱਤਰ ਨੂੰ ਬਚਾਉਣ ਲਈ ਅਮਦਦ ਦੀ ਅਪੀਲ ਕੀਤੀ ਸੀ ਕਿਹੜਾ ਪਿੰਡ ਹੈ ਜੀ ਇਹ ਪਿੰਡ ਸਿਰਾਲਾ ਕਲਾ ਠੀਕ ਹੈ ਜੀ ਬੇਟੇ ਦਾ ਕੀ ਨਾਮ ਹੈ ਚਰਨਜੀਤ ਸਿੰਘ ਕਿੰਨੀ ਉਮਰ ਹੈ ਉਹਦੀ ਉਮਰ ਹੁਣ ਹੁਣੀ ਹੈ 23-24 ਸਾਲ ਦੀ ਠੀਕ ਹੈ ਜੀ ਪਤਾ ਲੱਗਿਆ ਕਿ ਦੁਬਈ ਦੀ ਜੇਲ੍ਹ ਦੇ ਵਿੱਚੋਂ ਕੋਈ ਕਤਲ ਕੇਸ ਦੇ ਵਿੱਚ ਬੰਦ ਸੀ ਤੇ ਹੁਣ ਉੱਥੋਂ ਦੀ ਅਦਾਲਤ ਵੱਲੋਂ ਜਾਂ ਸਰਕਾਰ ਵੱਲੋਂ ਨੂੰ ਗੋਲੀ ਮਾਰਨ ਦਾ ਹੁਕਮ ਸੁਣਾਇਆ ਗਿਆ ਕੀ ਪੂਰਾ ਮਾਮਲਾ ਸੀ ਜੀ ਇਹ ਪੂਰਾ ਮਾਮਲਾ ਜੀ 2020 ਚ ਗਿਆ ਸੀਗਾ ਤੇ ਤੀਜੇ ਮਹੀਨੇ ਦੋ ਮਹੀਨੇ ਉਹਨਾਂ ਕੰਮ ਕੀਤਾ ਸੀ ਤੀਜੇ ਮਹੀਨੇ ਜਾ ਕੇ ਜਾਨੀ ਇਹ ਲੜਾਈ ਝਗੜੇ ਦੇ ਕੇਸ 'ਚ ਫਸ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਈ ਨਾ ਕੋ ਪੇ ਕਤਲ ਹੋ ਗਿਆ ਤਿੰਨ ਚਾਰ ਜਾਣੇ ਸੀਗੇ ਤੇ ਤਿੰਨੇ ਚੌ ਵਿੱਚੋਂ ਦੋ ਤਿੰਨ ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਗਈ ਤੇ ਇਹ ਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ ਤੇ ਪਿੱਛਾ ਕੌਣ ਕਰਦਾ ਮਜਾਜ ਫਸਾ ਗਿਆ ਪੁੱਤ ਤੁਹਾਡੇ ਨੂੰ ਹਾਂਜੀ ਕਿਹਨਾਂ ਨੇ ਫਸਾਇਆ ਤਾਂ ਮੈਨੂੰ ਪਤਾ ਨਹੀਂ ਆਗਾ ਤਿੰਨ ਚਾਰ ਜਾਣੇ ਸੀ ਉੱਥੇ ਕਮਰੇ 'ਚ ਹੀ ਰਹਿੰਦਾ ਸੀ ਗਾ ਜੀ ਕਿਤੇ ਹਾਂਜੀ ਕਮਰੇ 'ਚ ਸੀ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਾਨੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀ ਕਿ ਆਪਸ ਦੇ ਵਿੱਚ ਲੜੇ ਸੀਗੇ ਇਹ ਸਰ ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਨੇ ਸੀ ਕਮਰੇ ਦੇ ਵਿੱਚ ਤਾਂ ਕੁਛ ਦੱਸ ਰਹੇ ਆ ਕਿ ਕੁਝ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ ਹਾਂਜੀ ਹਾਂਜੀ ਇਦਾਂ ਤਾਂ ਸੀਗੇ ਕਈ ਹੁਣ ਮੈਨੂੰ ਇਦਾਂ ਨਹੀਂ ਪਤਾ ਕਿ ਕਿੰਨੇ ਕਿਹੜੀ ਕਿਹੜੇ ਕੰਟਰੀ ਦੇ ਹੋਊਗੇ ਕਿਹੜੀ ਨਹੀਂ ਸੀ ਕੀ ਹੁਣ ਫੈਸਲਾ ਸੁਣਾਇਆ ਉਥੋਂ ਦੀ ਸਰਕਾਰ ਐ ਚਲੋ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦੋ ਨਹੀਂ ਤਾਂ ਫੇਰ ਗੋਲੀ ਦੀ ਸ਼ੂਟਿੰਗ ਕਰਾਂਗੇ ਬਲੱਡ ਮਨੀ ਕਿੰਨੀ ਕਿਹਾ ਬਲੱਡ ਮਨੀ 60 ਲੱਖ ਹੋ ਗਿਆ 60 ਲੱਖ ਰੁਪਈਆ ਹਾਂਜੀ ਘਰ ਦੇ ਕਿਹੋ ਜਿਹੇ ਹਾਲਾਤ ਨੇ ਤੁਸੀਂ ਹੁਣ ਵੇਚ ਰਹੇ ਹੋ 60 ਲੱਖ ਜਾਂ ਘਰ ਦੇ ਕਿੰਦਾ ਤੇ ਹਾਲਾਤ ਨਹੀਂ ਜੀ ਸਤੋ ਇੰਨਾ ਕਿੱਥੇ ਕੁਛ ਨਹੀਂ ਘਰ ਦਾ ਹੀ ਬਸ ਹੀ ਰੋਟੀ ਪਾਣੀ ਚੱਲਦਾ ਤੁਹਾਡੇ ਘਰ ਕੀ ਕਰਦੇ ਨੇ ਘਰ ਦਿਹਾੜੀ ਆ ਕਿੰਨੇ ਬੱਚੇ ਤੁਹਾਡੇ ਚਾਰ ਬੱਚੇ ਤਿੰਨ ਗੁੱਡੀਆਂ ਇੱਕ ਕਾਕਾ ਗੁੱਡੀਆਂ ਭਾਈਆਂ ਹੋਈਆਂ ਗੁੱਡੀਆਂ ਮੈਂ ਵਿਆਹ ਦਿੱਤੀਆਂ

ਕੋਈ ਅੰਬੇਤ ਵੀ ਜਰਨਲ ਮੈਂ ਤਾਂ ਤਾਂ ਹੀ ਬਦਮੁੰਡੂ ਨੇ ਪਾਲ ਪੋਸ ਕੇ ਪਟਾ ਕੀਤਾ ਕਰਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉੱਥੇ ਕੋਈ ਮੁਸ਼ਕਲ ਦੇ ਵਿੱਚ ਫਸ ਗਿਆ ਹਾਂਜੀ ਬਸ ਹੁਣ ਤਹਲਾ ਤੇ ਨੇ ਮਾੜੇ ਆਵੇ ਅਸੀਂ ਕੁਝ ਨਹੀਂ ਕਰ ਸਕਿਆ ਕਾਰ ਵੀ ਅਸੀਂ ਅਵੇ ਚੁੱਕੇ ਸੀਗੇ ਪੰਚ ਸਾਹਿਬ ਨੂੰ ਵੀ ਪਤਾ ਵੀ ਜਿੱਧਾ ਸੀ ਇਹ ਸਕਾਰ ਵਿੱਚ ਬਣੇ

ਕਿਆ ਨਾਮ ਹੈ ਤੁਹਾਡਾ ਤਿਲਕਰਾਂ ਜੀ ਤਿਲਕਰਾਂ ਜੀ ਕਿਹੜਾ ਪਿੰਡ ਆਪਣਾ ਸਿਰਾੜਾ ਬਣਾ ਜੀ ਠੀਕ ਆ ਜੀ ਤੇ ਬੇਟੇ ਨੂੰ ਹੁਣ ਕਹਿੰਦੇ ਦੁਬਈ ਦੀ ਸਰਕਾਰ ਵੱਲੋਂ ਜਿਹੜੀ ਗੋਲੀ ਦੀ ਸਜ਼ਾ ਸੁਣਾਈ ਗਈ ਹੈ ਹਾਂਜੀ ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ ਹਾਂਜੀ ਹਾਂਜੀ ਜਿਆਦਾ ਹੋ ਗਏ ਕੰਮ ਨਹੀਂ ਤੁਹਾਡੀ ਫਟ ਰਹੀ ਕੀ ਕਹਿਣਾ ਚਾਹੁੰਦੇ ਹੋ ਅਤੇ ਇਹੇ ਕਹਿਣਾ ਚਾਹੁੰਦੇ ਬਿਚ ਲੋ ਗਵਰਨਮੈਂਟ ਮਦਦ ਕਰੇ ਤੇ ਉਹ ਪੈਸਾ ਤੇ ਲਾਹੋ ਜਵੇ ਦੋਨਾਂ ਨੂੰ ਦੇ ਕੇ ਮੁੰਡੇ ਛੇ ਅੱਜ ਵੀ ਤਾਂ ਬਹੁਤ ਅਜੀਬੀ ਗੱਲ ਆ ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਗੋਲੀ ਮਾਰਨ ਦੀ ਉਹਨੇ ਮੈਨੂੰ ਮੁੰਡੇ ਨੇ ਦੱਸਿਆ ਕਦੋਂ ਤੋਂ ਜੇਲ੍ਹ ਚ ਬੰਦ ਮੁੰਡਾ ਇਹਨਾਂ ਮੇਰੇ ਫੈਲੋ ਜੀ 2020 ਦਾ ਗਿਆ ਤੀਜੇ ਮਹੀਨੇ ਦਾ ਫਸ ਗਿਆ ਜੀ ਉਹਦੇ ਲੱਵਚ ਹੋਵੇ ਜਾ ਪੰਜ ਪੰਜਵਾਂ ਸਾਲ ਲੱਗਿਆ ਗਲਤ ਸਤਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਉਹਦੇ ਹਿਸਾਬ ਦੇ ਨਾਲ ਸਾਨੂੰ ਪਹਿਲਾਂ ਵੀ ਦੱਸ ਚੁੱਕੇ ਕਰਦੇ ਵੀ ਪਹਿਲਾਂ ਮੁੰਡੇ ਤਿੰਨ ਜਰਸ ਕੇ ਹੋਰ ਨਾਲ ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਰ ਚ ਹਾਲਾ ਸੀ ਬਾਅਦ ਤੁਹਾਨੂੰ ਛੜਾ ਲਵਾਂਗੇ ਇਦਾਂ ਹੀ ਪਹਚਾਹ ਹੀ ਕਰਾਂਗੇ ਜਿਹੜੇ ਕਮਰੇ ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਹਾਂ ਜੀ ਮੇਰੇ ਨਾਲ ਉੱਥੇ ਹੋਇਆ ਤੋ ਇਹੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਦੋਂ ਵੈਦੀ ਮਾਫ ਹੁੰਦਾ ਮਤਲਬ ਉਗਾਈ ਦੇਣ ਵਾਲਾ ਉਹ ਤਿੰਨ ਜਣੇ ਆ ਗਏ ਤਾਂ ਉਹਦੇ ਤੇ ਸਾਰਾ ਜੋਖ ਆ ਗਿਆ ਕੀ ਜਿਹੜੇ ਜਿਹੜੇ ਤਿੰਨ ਚਾਰ ਜਣੇ ਤੇ ਕਹਿਂਦੇ ਨੇ ਆਪਣੇ ਸਿਰ ਲਿਆ ਜੋ ਵੀ ਕੀ ਉਹ ਬਗਲ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਸਾਡੇ ਪਿੰਡ ਦੇ ਨੂੰ ਉਹਦੇ ਨਾਲ ਹੀ ਕੋਈ ਸ਼ਾਂਕਰ ਦੇ ਕੋਈ ਕਿਤੇ ਦੇ ਸੀ ਕੋਈ ਢਾਲੀ ਪਿੰਡ ਉਧਰ ਪਿੰਡਾ ਉੱਥੇ ਦਾ ਸੀ ਮੁੰਡਾ ਉਹਨੇ ਗਾਇ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਉਹ ਪੁਰਾਣੇ ਹੀ ਰਹਿੰਦੇ ਸੀ ਨਵਾਂ ਗਿਆ ਸੀ ਨੂੰ ਪਤਾ ਨਹੀਂ ਸੀ ਕੁਝ ਵੀ ਉਹ ਮੁੰਡੇ ਨੇ ਜਿਹੜਾ ਭੇਜਿਆ ਸੀ ਉਹਨੂੰ 19 ਕਰਾਲ ਦੱਸ ਗਏ ਠੀਕ ਆ ਜੀ ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ ਫੋਨ ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ ਮੁੰਡਾ ਆਪਣਾ ਅਗਿਆਨੀ ਜਿਹੜਾ ਹੈ ਆਪਣੇ ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ ਕਹਿੰਦਾ ਭਾਜੀ ਭੇਜ ਦੇ ਤਾਂ ਗੱਲ ਵਾਦਿਆ ਵੇ ਜਨਾ ਪੈਸੇ ਇਕੱਠੇ ਹੋਏ ਤਾਂ ਭੇਜ ਤੇ ਮੁਸ਼ਕਲ ਆ ਵੇ ਹੋ ਸਕਦਾ ਉਹਨੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਨੇ ਜੇ ਪੈਸੇ ਦੇ ਦਿੱਤੇ ਤਾਂ ਕੋਈ ਛਡਕਾਰਾ ਹੋ ਜਾਊ ਦੱਸਿਆ ਕਦੋਂ ਤੱਕ ਨਹੀਂ ਇੰਨੀ ਦੱਸ ਦੇ ਅੱਜ ਤਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ ਸਰਦਾਰ ਦੀ ਉਹ ਨਾਲ ਉਹ ਵੈ ਭਰਦੇ ਦਾ ਮੁੰਡਾ ਵੜ ਸਣਾ ਉਹ ਮਲੇ ਲਾ ਕਰ ਦਿੱਤਾ ਨਹੀਂ ਬੇਨਤੀਆਂ ਕਰਦੇ ਹਾਂ ਤੁਸੀਂ ਸਵਾਸ ਸੇਬ ਕਾਨੂੰਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹ ਹੀ ਕਹਿਣਾ ਚਾਹੁੰਦੇ ਜਿਵੇਂ ਕੋਈ ਆਪਣੇ ਮੀਰ ਭਰਾ ਹੋਰ ਜਿੱਦਾਂ ਕੋਈ ਵੱਲ ਚੱਲਦੇ ਸਾਡੇ ਬੰਦੇ ਐ ਐਨ ਆਰ ਆਈ ਹੈਗੇ ਆ ਕੋਈ ਪੈਸੇ ਦੇਣ ਸਾਨੂੰ ਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਅੱਜ ਵੀ ਤਾਂ ਸਾਨੂੰ ਬਹੁਤ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਕੀ ਨਾਮ ਹੈ ਜੀ ਤੁਹਾਡਾ ਮੇਰਾ ਪਰਮਜੀਤ ਸਿੰਘ ਹੈ ਜੀ ਮੈਂ ਸੜਾਲਾ ਕਲਾਂ ਦਾ ਰਹਿਣ ਵਾਲਾ ਹਾਂ ਇਹ ਜਿਹੜੇ ਹੁਣ ਇਹ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਹੈਗੇ ਇਹ ਮੇਰੇ ਪਿੰਡ ਦੇ ਬਸਨੀਕ ਹੈਗੇ ਆ ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ ਜਿਸ ਕਮਰੇ ਵਿੱਚ ਹੀ ਰਹਿੰਦੇ ਸੀਗੇ ਕਿਤੇ ਮੁੰਡੇ ਆਸ ਵਿੱਚ ਲੱਲ ਰੁਪਏ ਕਿਸੇ ਬੰਦੇ ਦੀ ਡੈਥ ਹੋ ਗਈ ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਗਾ ਕੇ ਉਹਦੀ ਉਮਰ ਘੱਟ ਸੀਗੀ ਤੇ ਉਹਨੂੰ ਪ੍ਰਸਾਦ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ ਹੈ ਸਾਰੀ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਰੇ ਸਮਾਜ ਸੇਵੀ ਬੰਦੇ ਹੈਗੇ ਆ ਜੈਨ ਆਰ ਆਈ ਪਾਰਟੀਆਂ ਹੈਗੀਆਂ ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਤੇ ਬਾਪ ਦਿਹਾੜੀ ਦਾ ਕੰਮ ਕਰਦਾ ਹੈਗਾ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਆ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ- ਇਕੱਲਾ ਹੈਗਾ ਉਹ ਘਰ ਆ ਸਕੇ ਇਹਨਾਂ ਦੇ ਨਾਲ ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਹੈ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਹਾਂ ਮੈਂ ਪ੍ਰਧਾਨ ਮੰਤਰੀ ਤੋਂ ਪ੍ਰਧਾਨਤੋ ਇਹੀ ਆਸ ਕਰਦੇ ਹੈਗਾ ਕਿ ਇਹਨਾਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ-ਖੱਲਾ ਜਿਹੜਾ ਬੇਟਾ ਬਾਹਰ ਐਨਆਰਆਈ ਫਸਿਆ ਹੋਇਆ ਹੈਗਾ ਉਹ ਦੁਬਈ ਤੋਂ ਘਰ ਆ ਸਕੇ ਇਹ ਬਾਕੀ ਸਾਰੀਆਂ ਤਿੰਨ ਲੜਕੀਆਂ ਇੱਕੋ ਇੱਕ ਬੇਟਾ ਹੈਗਾ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਮਦਦ ਕਰਨ ਤੇ ਇਹ ਬੰਦੇ ਜਿਹੜੇ ਆਪਣੇ ਬੇਟੇ ਦਾ ਮੂੰਹ ਦੇਖ ਸਕਣ ਧੰਨਵਾਦ